ਇਸੇ ਜੰਡਿਆਲਾ ਗੁਰੂ ਦੇ ਇਲਾਕੇ ਦੇ ਵਿੱਚ ਨਵੰਬਰ 2023 ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਇਲਾਕੇ ਦੇ ਵਿੱਚ ਹੈਪੀ ਜੱਟ ਨਾਂ ਦਾ ਕ੍ਰਿਮੀਨਲ, ਗੈਂਗਸਟਰ ਅਤੇ ਸਮਗਲਰ ਬਹੁਤ ਹੀ ਐਕਟਿਵ ਰਿਹਾ ਹੈ। ਤਿੰਨ ਹੱਤਿਆਵਾਂ ਹੋਈਆਂ ਸਨ, ਦੋ ਅਲੱਗ-ਅਲੱਗ ਵਾਰਦਾਤਾਂ 2023 ਦੀਆਂ ਹੈਗੀਆਂ ਨੇ। ਪਹਿਲੀ ਵਾਰਦਾਤ ਦੇ ਵਿੱਚ ਰਾਮ ਸ਼ਰਨ ਬਾਬਾ ਨਾਂ ਦੇ ਵਿਅਕਤੀ ਨੂੰ ਮਾਰਿਆ ਗਿਆ ਸੀ ਤੇ ਦੂਸਰੀ ਵਾਰਦਾਤ ਇੱਕ ਦੋਹਰਾ ਹੱਤਿਆਕਾਂਡ ਸੀ, ਜਿਸ ਵਿੱਚ ਨਵੰਬਰ 2023 ਦੇ ਵਿੱਚ ਕਤਲ ਕੀਤਾ ਜਾਂਦਾ ਹੈ ਅੰਮ੍ਰਿਤਪਾਲ ਸਿੰਘ ਸੱਜਣ ਅਤੇ ਉਸ ਦੇ ਹੀ ਅੰਕਲ ਕੁਲਵੰਤ ਸਿੰਘ ਨੂੰ। ਹੁਣ ਇਹ ਜਿਹੜਾ ਡਬਲ ਮਰਡਰ ਹੋਇਆ, ਇਸ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਸੱਜਣ ਦੀ ਹੱਤਿਆ ਹੈਪੀ ਜੱਟ ਵੱਲੋਂ ਹੋ ਸਕਦੀ ਹੈ, ਇਸ ਚੀਜ਼ ਦੀ ਇੰਟੈਲੀਜੈਂਸ ਇਨਪੁਟ ਪੁਲਿਸ ਨੂੰ ਮਿਲ ਚੁੱਕੀ ਸੀ। ਦੱਸਿਆ ਜਾਂਦਾ ਹੈ ਕਿ ਸੰਬੰਧਿਤ ਜਿਹੜੇ ਐਸਐਚਓ ਉਸ ਇਲਾਕੇ ਦੇ ਲਵਪ੍ਰੀਤ ਸਿੰਘ ਇਸ ਜਾਣਕਾਰੀ ਨੂੰ ਅੰਮ੍ਰਿਤਪਾਲ ਦੇ ਨਾਲ ਸਾਂਝਾ ਵੀ ਕਰ ਚੁੱਕੇ ਸਨ, ਲੇਕਿਨ ਕਿਹਾ ਉਹਨਾਂ ਨੂੰ ਇਹ ਗਿਆ, ਸੁਰੱਖਿਆ ਕੋਈ ਮੁਹੱਈਆ ਨਹੀਂ ਕਰਾਈ ਗਈ। ਕਿਹਾ ਉਹਨਾਂ ਨੂੰ ਸਿਰਫ ਇਹ ਗਿਆ ਕਿ ਤੁਸੀਂ ਚੁਕੰਨੇ ਰਹੋ, ਸਾਵਧਾਨ ਰਹੋ, ਤੁਹਾਡੀ ਜਾਨ ਖਤਰੇ ਵਿੱਚ ਹੈ। ਸੋ ਪੁਲਿਸ ਮਹਿਕਮਾ ਅਜਿਹੇ ਵਿਅਕਤੀ ਜਿਨ੍ਹਾਂ ਨੂੰ ਖਤਰਾ ਹੈ, ਉਹਨਾਂ ਨੂੰ ਚੁਕੰਨਾ ਰਹਿਣ, ਸਾਵਧਾਨ ਰਹਿਣ ਦੀ ਐਡਵਾਈਜ਼ਰੀ ਜਾਰੀ ਕਰਕੇ ਆਪਣੇ ਹੱਥ ਝਾੜ ਲੈਂਦਾ ਹੈ। ਉਸ ਤੋਂ ਬਾਅਦ ਇੱਕ ਨਹੀਂ, ਅੰਮ੍ਰਿਤਪਾਲ ਸੱਜਣ, ਜਿਸ ਦਾ ਸ਼ਾਇਦ ਜੇਲ੍ਹ ਦੇ ਵਿੱਚ ਝਗੜਾ ਹੋਇਆ ਸੀ, ਉਸ ਨੂੰ ਟਾਰਗੇਟ ਕੀਤਾ ਹੈਪੀ ਜੱਟ ਨੇ। ਇਕੱਲੇ ਅੰਮ੍ਰਿਤਪਾਲ ਸੱਜਣ ਦਾ ਹੀ ਨਹੀਂ, ਬਲਕਿ ਉਸ ਦੇ ਰਿਸ਼ਤੇਦਾਰ ਕੁਲਵੰਤ ਸਿੰਘ ਦਾ ਵੀ ਉਸ ਦੋਹਰੇ ਹੱਤਿਆਕਾਂਡ ਦੇ ਵਿੱਚ ਕਤਲ ਹੋ ਜਾਂਦਾ ਹੈ।